ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਦੀ ਵੀਡੀਓ ਵਿੱਚ ਆਪਣੇ ਕੋਲੇ ਵੀਰ ਜੀ ਬਹੁਤ ਸਾਰੇ ਸੰਦ, ਟਰੈਕਟਰ, ਅਲੱਗ-ਅਲੱਗ ਚੀਜ਼ਾਂ ਆਈਆਂ ਨੇ ਤੇ ਸਾਰੀਆਂ ਚੀਜ਼ਾਂ ਇਸ ਵੀਡੀਓ ਵਿੱਚ ਆਪਾਂ ਕਵਰ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ ਵਿਸ਼ਵਕਰਮਾ 741 ਤੂੜੀ ਵਾਲੀ ਮਸ਼ੀਨ ਹੈ। ਨਾਲ ਹੀ ਵੀਰ ਇਹ ਚੌਪਰ ਦਾ ਕੰਮ ਕਰਦੀ ਹੈ, ਯਾਨੀ ਕਿ ਝੋਨੇ ਦੀ ਪਰਾਲੀ ਨੂੰ ਕੁਤਰਨ ਦਾ ਕੰਮ ਕਰਦੀ ਹੈ। 2018 ਮਾਡਲ ਹੈ ਵੀਰ ਜੀ, ਚੌਪਰ ਹੈ, ਨਾਲ ਹੀ ਤੂੜੀ ਵਾਲੀ ਮਸ਼ੀਨ ਹੈ ਜੀ। ਹਾਲੇ ਤੱਕ ਯੂਜ਼ ਨਹੀਂ ਕੀਤੀ ਗਈ, ਜਮਾਂ ਨਿਊ ਪਈ ਹੈ ਜੀ, 2018 ਮਾਡਲ ਤੇ ਹਾਲੇ ਤੱਕ ਮਤਲਬ ਕਿ ਵਾਹਣ ਦੇ ਵਿੱਚ ਚਲਾ ਕੇ ਵੀ ਨਹੀਂ ਦੇਖੀ ਗਈ। 2,40,000 ਵੀਰ ਨੇ ਡਿਮਾਂਡ ਮੰਗੀ ਹੈ ਜੀ ਇਹਦੀ। ਤੇ ਸਰਦੂਲਗੜ੍ਹ ਏਰੀਆ ਵੀਰ ਜੀ, ਸਰਦੂਲਗੜ੍ਹ ਮਾਨਸਾ ਡਿਸਟ੍ਰਿਕਟ ਪੰਜਾਬ ਦੇ ਵਿੱਚ ਰਹਿ ਗਿਆ। ਟਾਇਰ 100% ਪਏ ਨੇ ਵੀਰ ਜੀ, ਨਵੇਂ ਟਾਇਰ ਨੇ। ਤੇ ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ ਜੀ। ਜੇਕਰ ਕੋਈ ਵੀ ਵੀਰ ਇਹਨੂੰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਖਰੀਦ ਸਕਦੇ ਹੋ। ਵਿਸ਼ਵਕਰਮਾ 741 ਮਾਡਲ ਹੈ ਵੀਰ ਇਹਦਾ। ਚੌਪਰ ਅਤੇ ਤੂੜੀ ਵਾਲੀ ਮਸ਼ੀਨ ਦੋਨੇ ਇਹ ਕੰਮ ਕਰਦੀ ਹੈ ਵੀਰ ਜੀ। ਕੰਡੀਸ਼ਨ ਬਹੁਤ ਵਧੀਆ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਵੀ ਆਪਣੇ ਚੈਨਲ ਦਾ ਫਾਇਦਾ ਚੱਕ ਸਕਣ ਜੀ ਤੇ ਆਪਣੇ ਚੈਨਲ ਨਾਲ ਜੁੜ ਜਾਣ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਲਾਈਕ ਕਮੈਂਟ ਜ਼ਰੂਰ ਕਰਿਆ ਕਰਨ। ਹਰੇਕ ਵੀਰ ਨੂੰ ਬੇਨਤੀ ਹੈ ਕਿ ਲਾਈਕ ਤੇ ਕਮੈਂਟ ਕਰੇ ਬਿਨਾਂ ਨਹੀਂ ਜਾਣਾ। ਤੇ ਜੇ ਹੋ ਸਕੇ ਤਾਂ ਵੀਡੀਓ ਤੁਸੀਂ WhatsApp ਗਰੁੱਪਾਂ ਤੇ Facebook ਤੇ ਵੀ ਸ਼ੇਅਰ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀਰ ਜੀ swaraj 735। ਅਗਲਾ ਟਰੈਕਟਰ ਹੈਗਾ ਜੀ swaraj 735 ਟਰੈਕਟਰ ਹੈ ਜੀ, 1995 ਮਾਡਲ ਹੈ ਜੀ। 1,75,000 ਵੀਰ ਨੇ ਇਹਦੀ ਡਿਮਾਂਡ ਮੰਗੀ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਸ਼ੋਅ ਲਾ ਕੇ ਵੀਰ ਨੇ ਘਰੇ ਰੱਖੀ ਹੋਈ ਹੈ ਜੀ। ਮੋਗਾ ਇਹਨਾਂ ਦਾ ਏਰੀਆ, 50% ਟਾਇਰਾਂ ਦੀ ਕੰਡੀਸ਼ਨ ਪਈ ਹੈ ਵੀਰ ਜੀ। ਮੋਗਾ ਪੰਜਾਬ 'ਚ ਏਰੀਆ ਵੀਰ ਇਹਨਾਂ ਦਾ। ਕਿਸਾਨ ਵੀਰ ਦਾ ਨੰਬਰ ਹੈਗਾ ਜੀ 9781051519 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਵੀਰ ਜੀ, ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਹੁਤ ਓਕੇ ਪਈ ਹੈ ਟਰੈਕਟਰ ਦੀ ਜੀ। ਤੇ ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਜੀ। ਤੇ ਆਪਾਂ ਬਹੁਤ ਸਾਰੇ ਟਰੈਕਟਰ ਇਸ ਵੀਡੀਓ ਦੇ ਵਿੱਚ ਕਵਰ ਕੀਤੇ ਨੇ, ਇਸ ਕਰਕੇ ਵੀਡੀਓ ਲਾਸਟ ਤੱਕ ਦੇਖਣੀ ਹੈ। ਲਾਸਟ ਵਿੱਚ ਤੁਹਾਨੂੰ ਬਹੁਤ ਸਾਰੇ ਹੋਰ ਵੀ ਟਰੈਕਟਰ ਜਿੱਦਾਂ ਟਰਾਲੀ ਤੇ ਫਾਰਮ ਟਰੈਕ, ਜੌਂਡੀਅਰ ਵਰਗੇ ਟਰੈਕਟਰ ਆਪਾਂ ਪਿੱਛੇ ਪਾਏ ਹੋਏ ਨੇ ਵੀਡੀਓ ਦੇ ਵਿੱਚ। ਜਿੱਦਾਂ ਕਿ ਤੁਸੀਂ ਕਸਟਮ ਥੰਬਨੇਲ ਦੇਖਿਆ ਸੀਗਾ, ਯਾਨੀ ਕਿ ਫੋਟੋ ਦੇਖ ਕੇ ਤੁਸੀਂ ਵੀਡੀਓ ਚਲਾਈ ਹੈ, ਉਹਦੇ ਵਿੱਚ ਸਾਰੇ ਟਰੈਕਟਰ ਦਿਖਾਏ ਸੀਗੇ ਤੇ ਸਾਰੇ ਹੀ ਟਰੈਕਟਰ ਇਸੇ ਵੀਡੀਓ ਦੇ ਵਿੱਚ ਹੈਗੇ ਨੇ ਤੇ ਤੁਸੀਂ ਦੇਖ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਤੁਸੀਂ ਜਰੂਰ ਦੱਸਿਓ ਕਿ ਇਸ ਤਰ੍ਹਾਂ ਆਪਾਂ ਇੱਕ ਵੀਡੀਓ ਵਿੱਚ ਬਹੁਤ ਸਾਰੇ ਟਰੈਕਟਰ ਲੈ ਕੇ ਆਇਆ ਕਰੀਏ ਤਾਂ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ ਕਿ ਇੱਕ ਵੀਡੀਓ ਦੇ ਵਿੱਚ ਆਪਾਂ ਬਹੁਤ ਟਰੈਕਟਰ ਕਵਰ ਕਰ ਲਈਏ ਜੇ ਤੇ ਤੁਸੀਂ ਇਹਨੂੰ ਪਸੰਦ ਕਰਦੇ ਹੋ। ਜੇ ਪਸੰਦ ਕਰਦੇ ਤਾਂ ਕਮੈਂਟ 'ਚ ਜਰੂਰ ਦੱਸਿਓ ਵੀਰ ਜੀ। ਜੇ ਨਹੀਂ ਵੀ ਤੁਹਾਨੂੰ ਪਸੰਦ ਆ ਰਿਹਾ ਤੇ ਤਾਂ ਵੀ ਕਮੈਂਟ ਕਰਕੇ ਜਰੂਰ ਦੱਸਣਾ ਜੀ। ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ 60 ਟਰੈਕਟਰ ਹੈ ਜੀ, 1997 ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਤੇ 2.5 ਲੱਖ ਰੁਪਈਆ ਦਾ ਪ੍ਰਾਈਸ ਮੰਗਿਆ ਵੀਰ ਨੇ, 2,50,000 ਪ੍ਰਾਈਸ ਹੈ ਜੀ ਇਹਦਾ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਟਰੈਕਟਰ ਦੀ ਠੀਕ ਹੈ ਜੀ। ਹੁੱਡ ਛਾਤਰੀ ਲੱਗੀ ਹੋਈ ਹੈ ਜੀ। ਬਠਿੰਡਾ ਪੰਜਾਬ ਦਾ ਇਹ ਟਰੈਕਟਰ ਹੈ ਜੀ, ਬਠਿੰਡਾ ਪੰਜਾਬ 'ਚ ਖੜ੍ਹਾ ਜੀ। ਹਰਿਆਣਾ ਨੰਬਰ ਹੈ ਪਰ ਹੈ ਇਹ ਪੰਜਾਬ 'ਚ ਜੀ, ਬਠਿੰਡਾ 'ਚ ਜੀ। ਤੇ 65% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਟਾਇਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ। ਤੇ 94632 94095 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰ ਸਕਦੇ ਹੋ। ਟਰੈਕਟਰ ਦਾ ਵੀਰ ਜੀ ਸਭ ਕੁਝ ਇੰਜਨ, ਗੇਅਰ, ਪੰਪ ਵਗੈਰਾ, ਲਿਫਟ ਵਗੈਰਾ ਦਾ ਸਾਰਾ ਕੰਮ ਹੋਇਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੈ ਨਹੀਂ। ਤੇ ਜਿਹੜੇ ਵੀ ਟਰੈਕਟਰ ਆਪਣੇ ਚੈਨਲ ਵਿੱਚ ਦਿਖਾਏ ਜਾਂਦੇ ਨੇ ਵੀਰ, ਉਹਨਾਂ ਦਾ ਸਭ ਕੁਝ ਓਕੇ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਉਹਨਾਂ ਵਿੱਚ ਨਹੀਂ ਹੁੰਦੀ। ਅੱਗੇ ਦੇਖ ਲਓ ਵੀਰ ਜੀ ਤੁਸੀਂ ਕਲਟੀਵੇਟਰ, ਇਹ ਨਰਮੇ ਵਾਲੀ ਮਸ਼ੀਨ ਵਾਲੇ ਹਲ ਨੇ ਵੀਰ, ਜਿਹੜੇ ਬਿਜਾਈ ਦੇ ਕੰਮ ਆਉਂਦੇ ਆ, ਰੇਹ ਬੀਜਣ ਦੇ ਕੰਮ ਆਉਂਦੀ ਜਿਹੜੀ ਹਲ, ਉਹ ਹਲ ਨੇ ਵੀਰ। ਨਾਲ ਆ ਰੇਹ ਬੀਜਣ ਵਾਲੇ ਇਹਦੇ ਪੋਰ ਵੀ ਦਿੱਤੇ ਹੋਏ ਨੇ ਵੀਰ, ਹਲਾਂ ਦੇ ਨਾਲ ਪੋਰ। ਇਹ ਨਰਮੇ ਵਾਲੀ ਹਲ ਨੇ ਵੀਰ, ਸਪੈਸ਼ਲ ਰੇਹ ਬੀਜਣ ਦੇ ਕੰਮ ਆਉਂਦੇ ਨੇ ਜਿਹੜੇ, ਉਹ ਹਲ ਨੇ ਵੀਰ। ਤੇ ਇਹਨਾਂ ਪੋਰ ਵੀਰ ਨੇ ਖੋਲ੍ਹ ਕੇ ਰੱਖੇ ਹੋਏ ਨੇ ਤੁਸੀਂ, ਤੇ ਸਾਰਾ ਸਮਾਨ ਹੈਗਾ ਵੀਰ ਇਹਦੇ, ਪੋਰ ਜਿੱਦਾਂ ਤੁਹਾਨੂੰ ਦਿਖਾਏ ਸੀਗੇ ਨਾਲ ਉਹ ਵੀ ਹੈਗੇ ਨੇ। ਤੇ ਓਲਡ ਨੇ ਵੀਰ ਜੀ, 5800 ਰੁਪਈਆ ਵੀਰ ਨੇ ਦਾ ਪ੍ਰਾਈਸ ਮੰਗਿਆ। ਏਰੀਆ ਕਨਫਰਮ ਨਹੀਂ ਹੈਗਾ ਵੀਰ, ਤੁਸੀਂ ਫੋਨ ਤੇ ਕਰ ਸਕਦੇ ਹੋ। ਤੇ ਕਿਸਾਨ ਵੀਰ ਦਾ ਨੰਬਰ ਹੈਗਾ ਜੀ 98617 13313 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਨੈਕਟ ਕਰਕੇ ਇਹ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਟਰੈਕਟਰ, ਟਰਾਲੀ ਜਾਂ ਖੇਤੀ ਦੇ ਹੋਰ ਕਿਸੇ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੀਆਂ 5 ਤੋਂ 7 ਫੋਟੋਆਂ ਤੇ ਨਾਲ ਹੀ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਵਿੱਚ ਦੇਖੀ ਹੋਈ ਹੈ ਇਹ ਲਿਖ ਕੇ, ਜਿੱਦਾਂ ਕਿ tractor model, price, area, tyre, ਇੱਕ ਮੋਬਾਈਲ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਸਾਡਾ WhatsApp number ਹੈਗਾ ਜੀ 88376 65987। ਸਾਰੇ ਵੀਰ ਨੋਟ ਕਰ ਲੈਣ ਜੀ, 88376 65987। ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਚੜਾਈ ਜਾਂਦੀ ਹੈ ਜੀ, ਐਡ ਪਾਉਣ ਦਾ ਕੋਈ ਖਰਚਾ ਨਹੀਂ ਹੁੰਦਾ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਤੂੜੀ ਵਾਲੀ ਮਸ਼ੀਨ ਹੈ ਵੀਰ ਜੀ, ਬਲਕਾਰ ਦੀ, ਕੰਡੀਸ਼ਨ ਬਹੁਤ ਵਧੀਆ ਵੀਰ ਜੀ। ਮਾਡਲ ਹੈਗਾ ਜੀ 2013, 1 ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਤੇ ਮੋਗਾ ਪੰਜਾਬ ਏਰੀਆ ਵੀਰ ਜੀ ਇਹਨਾਂ ਦਾ। 80% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਬਹੁਤ ਵਧੀਆ ਕੰਬਾਈਨ ਹੈ ਵੀਰ ਜੀ। ਤੇ ਹਲ ਵਾਲੇ ਵੀਰ ਦੀ ਕੰਬਾਈਨ ਹੈ ਵੀਰ ਇਹ, ਜਿਨ੍ਹਾਂ ਨੇ ਹਲ ਦੀ ਐਡ ਤੁਸੀਂ ਦੇਖੀ ਸੀ ਪਹਿਲਾਂ, ਉਹਨਾਂ ਦੀ ਇਹ ਕੰਬਾਈਨ ਹੈ। ਨੰਬਰ ਸੇਮ ਹੀ ਰਹੂਗਾ ਵੀਰ ਜੀ, 98617 13313 ਵੀਰ ਦਾ ਨੰਬਰ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਵੀ ਇਸ ਚੈਨਲ ਦਾ ਫਾਇਦਾ ਚੱਕ ਸਕਣ ਜੀ ਤੇ ਆਪਣੇ ਸੰਦ ਕੋਈ ਹੁੰਦਾ ਸੇਲ ਕਰ ਸਕਣ। ਜੇ ਕੋਈ ਲੈਣਾ ਚਾਹੁੰਦਾ ਤਾਂ ਉਹ ਦੇਖ ਕੇ ਲੈ ਲੈਣਗੇ। WhatsApp group ਤੇ Facebook ਤੇ ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਹੋ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਇਹ ਮੰਡੀ ਵਾਲੇ ਟਰੈਕਟਰ ਨਹੀਂ ਹੁੰਦੇ ਵੀਰ, ਇਹ ਲੋਕਲ ਕਿਸਾਨਾਂ ਦੇ ਘਰੋਂ ਆਈਆਂ ਹੋਈਆਂ ਫੋਟੋਆਂ ਹੁੰਦੀਆਂ। ਜੇਕਰ ਕੋਈ ਵੀ ਅਸੀਂ ਮੰਡੀ ਵਾਲਾ ਟਰੈਕਟਰ ਚੜਾਉਂਦੇ ਹਾਂ ਤਾਂ ਵੀਰ ਉਹ 'ਤੇ ਬਕਾਇਦਾ ਦੱਸੀਦਾ ਕਿ ਇਹ ਡੀਲਰ ਦਾ ਟਰੈਕਟਰ ਹੈ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਵੀਰਾਂ ਨੇ ਸਾਰਿਆਂ ਨੇ। ਤੇ ਹੁਣ ਤੁਸੀਂ ਦੇਖ ਰਹੇ ਹੋ ਵੀਰ ਜੀ ਟਰੈਕਟਰ, ਜੌਨ ਡੈਰੀ ਟਰੈਕਟਰ ਹੈ ਵੀਰ ਜੀ, 5060 ਮਾਡਲ ਹੈ ਜੀ ਇਹਦਾ, 5060 E, 60 horse power ਦਾ ਟਰੈਕਟਰ ਹੈ ਵੀਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਫੋਟੋਆਂ ਦੇਖ ਹੀ ਰਹੇ ਹੋ ਵੀਰ ਜੀ। 2013 ਮਾਡਲ ਹੈ ਜੀ ਟਰੈਕਟਰ ਦਾ। ਤੇ ਕਪੂਰੀ ਏਰੀਆ ਵੀਰ ਇਹਨਾਂ ਦਾ ਪੰਜਾਬ 'ਚ ਰਹਿ ਗਿਆ ਇਹ। ਬਾਕੀ ਤੁਸੀਂ ਫੋਨ 'ਤੇ ਪੁੱਛ ਸਕਦੇ ਹੋ ਲੋਕੇਸ਼ਨ ਬਾਰੇ। 75% ਵੀਰ ਜੀ ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਹੈ, ਪਿਛਲੇ ਟਾਇਰਾਂ ਦੀ ਕੰਡੀਸ਼ਨ ਦੱਸੀ ਜਾਂਦੀ ਹੈ ਵੀਰ ਜੀ ਵੀਡੀਓ ਦੇ ਵਿੱਚ, ਤੇ ਇਹ ਗੱਲ ਨੋਟ ਕਰ ਲੈਣ ਵੀਰ। ਅਗਲੇ ਟਾਇਰਾਂ ਦੀ ਆਪਾਂ ਕੰਡੀਸ਼ਨ ਦੱਸਦੇ ਨਹੀਂ ਹੁੰਦੇ, ਇਸ ਕਰਕੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ ਵੀਰ। ਇਹ 75% ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ। ਕਿਸਾਨ ਵੀਰ ਦਾ ਨੰਬਰ ਹੈਗਾ ਜੀ 9467528131, ਇਹ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਹੈਗਾ ਜੀ John Deere 5060e, 60 horse power ਦਾ ਟਰੈਕਟਰ ਹੈ ਜੀ। 5,50,000 ਦੀ ਡਿਮਾਂਡ ਹੈ ਵੀਰ ਦੀ, ਤੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਸਭ ਕੁਝ ਓਕੇ ਹੈ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਕਾਗਜ਼ ਵਗੈਰਾ ਸਾਰੇ ਪੂਰੇ ਨੇ ਵੀਰ ਜੀ, ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਜੀ। ਵੀਰ ਦਾ ਨੰਬਰ ਦਿੱਤਾ ਹੋਇਆ, ਜੇਕਰ ਕੋਈ ਵੀ ਇਹ ਵੀਰ ਟਰੈਕਟਰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨੂੰ ਫੋਨ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜਿਹੜਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਇਹ ਹੈਗਾ ਜੀ ਫਾਰਮਟ੍ਰੈਕ 60 ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, 1997 ਮਾਡਲ ਹੈ ਜੀ, ਤੇ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ। ਤੇ 2,60,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਏਰੀਆ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਜੀ। ਹੁੱਡ ਛਤਰੀ ਲੱਗੇ ਹੋਏ ਟਰੈਕਟਰ ਤੇ ਜੀ, ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਟਰੈਕਟਰ ਤੇ, ਪਰ ਇਹ ਤੁਸੀਂ ਫੋਨ ਤੇ ਪੁੱਛ ਸਕਦੇ ਹੋ, ਕਨਫਰਮ ਨਹੀਂ ਹੈਗਾ ਕਿ ਮਿਊਜ਼ਿਕ ਸਿਸਟਮ ਵੀਰ ਨੇ ਵਿੱਚ ਦੇਣਾ ਕਿ ਨਹੀਂ ਦੇਣਾ ਜੀ। ਤੇ 60% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੇ ਤੁਸੀਂ ਇਹ ਨੰਬਰ ਤੇ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿਆਂ ਕਿ ਜਿੰਨੀਆਂ ਵੀ ਤੁਸੀਂ ਐਡਾਂ ਦੇਖ ਰਹੇ ਹੋ ਜੀ, ਇਹਨਾਂ ਵੀਰਾਂ ਨੂੰ ਫੋਨ ਤੁਸੀਂ 1 ਮਹੀਨੇ ਦੇ ਵਿੱਚ ਵਿੱਚ ਹੀ ਕਰਨਾ ਹੈ ਜੀ। 1 ਮਹੀਨੇ ਤੋਂ ਬਾਅਦ ਇਹਨਾਂ ਵੀਰਾਂ ਨੂੰ ਕੋਈ ਫੋਨ ਨਾ ਕੀਤਾ ਜਾਵੇ ਜੀ। ਇਹ ਐਡ ਪਹਿਲੇ ਮਹੀਨੇ ਦੀ 20 ਤਰੀਕ 2019 ਨੂੰ ਚੜ੍ਹੀ ਹੈ ਜੀ, ਤੇ ਇੱਕ ਮਹੀਨੇ ਦੇ ਬਾਅਦ ਬਾਅਦ ਹੀ ਤੁਸੀਂ ਇਹਨਾਂ ਵੀਰਾਂ ਨੂੰ ਕਾਲ ਕਰਕੇ ਆਪਣੀ ਡੀਲ ਕਰਨੀ ਹੈ ਜੀ। ਇੱਕ ਮਹੀਨੇ ਤੋਂ ਬਾਅਦ ਕਈ ਵਾਰੀ ਟਰੈਕਟਰ ਸੇਲ ਹੋ ਜਾਂਦੇ ਆ ਜੀ, ਤੇ ਫੋਨ ਵੀਰਾਂ ਕੋਲ ਫਿਰ ਵੀ ਜਾਈ ਜਾਂਦੇ ਰਹਿੰਦੇ ਨੇ, ਇਸ ਕਰਕੇ ਉਹਨਾਂ ਨੂੰ ਕਾਫੀ ਸਮੱਸਿਆ ਆ ਜਾਂਦੀ ਹੈ ਬਾਅਦ ਦੇ ਵਿੱਚ। ਤੇ ਅਗਲੀ ਜਿਹੜਾ ਤੁਸੀਂ ਵੀਰ ਜੀ ਇਹ ਦੇਖ ਰਹੇ ਹੋ, ਇਹ ਹੈਗੀ ਹੈ ਵੀਰ ਜੀ ਟਰਾਲੀ, 12-6 ਦੀ ਟਰਾਲੀ ਹੈ ਵੀਰ ਜੀ, 12 ਫੁੱਟ ਲੰਮੀ ਤੇ 6 ਫੁੱਟ ਚੌੜੀ, 2018 ਮਾਡਲ ਹੈ ਵੀਰ ਇਹ। 99,000 ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਸਰਸਾ ਹਰਿਆਣਾ ਵੀਰ ਇਹਨਾਂ ਦਾ ਏਰੀਆ। 60% ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 97294 22103। ਤੇ ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਜੀ। ਜੇਕਰ ਕੋਈ ਵੀ ਵੀਰ ਇਹ ਟਰਾਲੀ ਖਰੀਦਣਾ ਚਾਹੁੰਦਾ ਜੀ ਤਾਂ ਨੰਬਰ ਹੈਗਾ ਜੀ, ਬੈੱਡ ਨਾਲ ਹੈ ਵੀਰ ਜੀ। ਕੰਡੀਸ਼ਨ ਤੁਸੀਂ ਦੇਖ ਰਹੇ ਹੋ ਜੀ, ਬਹੁਤ ਵਧੀਆ ਕੰਡੀਸ਼ਨ ਪਈ ਹੈ ਜੀ ਟਰਾਲੀ ਦੀ। ਤੇ ਹੁਣ ਕਰਦੇ ਹਾਂ ਵੀਰ ਜੀ ਆਪਾਂ ਕਮੈਂਟਾਂ ਦੀ ਗੱਲ। ਜੈਕ ਵਾਲੀ ਟਰਾਲੀ ਹੈ ਵੀਰ, ਮੈਂ ਤੁਹਾਨੂੰ ਦੱਸ ਦਿਆਂ ਇਹ। ਤੇ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ। ਕਮੈਂਟ ਆਪਣੀ ਪਿਛਲੀ ਵੀਡੀਓ ਤੇ ਆਇਆ ਸੀਗਾ ਜੀ ਬਲਜਿੰਦਰ ਦਾ ਕਮੈਂਟ, ਉਹ ਪੁੱਛ ਰਹੇ ਸੀ ਪਿਛਲੀ ਵੀਡੀਓ ਬਾਰੇ ਕਿ ਵੀਰੇ ਕਿੰਨੇ ਫੁੱਟ ਦੀ ਟਰਾਲੀ ਹੈ। ਤੇ ਇਹ ਵੀਰ ਜੀ 16-7 ਦੀ ਟਰਾਲੀ ਸੀ ਜਿਹੜੀ ਟਰਾਲੀ ਬਾਰੇ ਤੋਂ ਪੁੱਛਿਆ। ਲਖਵੀਰ ਸਿੰਘ ਨੇ ਲਿਖਿਆ ਸੀਗਾ ਬਹੁਤ ਹੀ ਵਧੀਆ, ਇਹਨਾਂ ਦਾ ਧੰਨਵਾਦ ਵੀਰ ਤੇਰਾ। ਸਚਨ ਨੇ ਲਿਖਿਆ ਸੀ ਨਾਈਸ ਬਾਈ, ਬਹੁਤ ਧੰਨਵਾਦ ਤੇਰਾ ਵੀਰ ਜੀ। ਤੇ ਹਿੰਮਤਪਾਲ ਸਿੰਘ ਨੇ ਲਿਖਿਆ ਸੀ ਗੁੱਡ ਵੀਰ, ਬਹੁਤ ਧੰਨਵਾਦ ਤੇਰਾ ਵੀਰ।
ਤੇ ਪਰਮਜੀਤ ਸਿੰਘ ਨੇ ਲਿਖਿਆ ਸੀ, ਵੀਰ ਵੀਡੀਓ ਵਧੀਆ ਹੈ ਤੇ ਰੋਟਾਵੀਟਰ ਦੀ ਵੀਡੀਓ ਜ਼ਰੂਰ ਪਾਓ। ਵੀਰ, ਆਪਣੇ ਕੋਲ ਰੋਟਾਵੀਟਰ ਆ ਰਹੇ ਨੇ ਦੋ ਤਿੰਨ, ਉਹਨਾਂ ਦੀ ਵੀਡੀਓ ਅਸੀਂ ਤੁਹਾਡੇ ਲਈ ਜਲਦੀ ਹੀ ਲੈ ਕੇ ਆਵਾਂਗੇ। ਜਸਕਰਨ ਸਿੰਘ ਨੇ ਲਿਖਿਆ ਸੀ, HMT 911 ਬਾਰੇ ਪੁੱਛ ਰਹੇ ਸੀਗੇ। ਤੇ ਆ ਵੀਰੇ, ਤੁਸੀਂ ਜਿਹੜੇ ਕਮੈਂਟ ਕੀਤਾ ਜਿਹੜੀ ਵੀਡੀਓ ਦੇ, ਇਹਦੇ ਉੱਤੇ ਨੰਬਰ ਹੋਊ HMT ਵਾਲਿਆਂ ਦਾ, ਉਹਨਾਂ ਨੂੰ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਦੀ ਲੈ ਸਕਦੇ ਹੋ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਕਮੈਂਟ ਕਰਕੇ ਜਰੂਰ ਦੱਸਿਓ ਕਿ ਇਸ ਤਰ੍ਹਾਂ ਦੀਆਂ ਲੰਮੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਕਿ ਨਹੀਂ ਪਸੰਦ ਆਉਂਦੀਆਂ ਜੀ। ਇਸ ਤਰ੍ਹਾਂ ਇੰਨੇ ਇੰਨੇ ਲੰਮੀਆਂ ਵੀਡੀਓ ਵੀ ਆਪਾਂ ਤਿੰਨ ਹੀ ਅਪਲੋਡ ਕਰਨੀਆਂ ਦਿਨ ਵਿੱਚ ਦੀ, ਇੱਦਾਂ ਨਾ ਸਮਝੋ ਕਿ ਐਡੀ ਲੰਮੀ ਇੱਕੋ ਹੀ ਪਾਉਣਗੇ ਇਹ, ਤੇ ਆਪਾਂ ਤਿੰਨ ਹੀ ਵੀਡੀਓ ਅਪਲੋਡ ਕਰਨੀ ਹੈ ਜੀ। ਹੁਣ ਆਪਣਾ ਡੇਲੀ ਦਾ ਇਹੀ ਮਤਲਬ ਕਿ ਰਹੂਗਾ ਜੀ ਕਿ ਆਪਾਂ ਦਿਨ ਵਿੱਚ ਦੀ ਤਿੰਨ ਵੀਡੀਓ ਅਪਲੋਡ ਕਰਿਆ ਕਰਾਂਗੇ ਕਿਸੇ ਵੀ ਹਾਲਤ ਦੇ ਵਿੱਚ। ਤੇ ਆਪਣੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। 10,000 ਸਬਸਕ੍ਰਾਈਬਰ ਆਪਾਂ ਜਲਦੀ ਹੀ ਕੰਪਲੀਟ ਕਰ ਜਾਂਗੇ ਤੇ ਤੁਹਾਡੇ ਸਦਕੇ ਹੋਏ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।